ਕੈਨੇਡਾ ਦੇ ਜੰਗਲਾਂ ਦੇ ਵਿੱਚ ਭਿਆਨਕ ਅੱਗ ਲੱਗ ਚੁੱਕੀ ਆ। ਪ੍ਰਸ਼ਾਸਨ ਦੇ ਵੱਲੋਂ, ਫਾਇਰ ਬ੍ਰਿਗੇਡ ਦਾ ਜਿਹੜਾ ਪ੍ਰਸ਼ਾਸਨ ਆ, ਉਸ ਦੇ ਵੱਲੋਂ ਵੀ ਖਾਸ ਤੌਰ ਤੇ ਲੋਕਾਂ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ, ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਲੋਕ ਇਸ ਤਰੀਕੇ ਤਿਆਰ ਬਰ ਤਿਆਰ ਰਹਿਣ ਕਿ ਜੇਕਰ ਕਿਸੇ ਵੀ ਵੇਲੇ ਪ੍ਰਸ਼ਾਸਨ ਇੱਕ ਘੰਟੇ ਦਾ ਸਮਾਂ ਦਿੰਦਾ ਕਿ ਇੱਕ ਘੰਟੇ ਦੇ ਵਿੱਚ ਵਿੱਚ ਆਪਣਾ ਇਲਾਕਾ ਖਾਲੀ ਕਰ ਦਿਓ, ਤਾਂ ਉਸ ਜਿਹੜੀ ਸਮੱਸਿਆ ਦੇ ਨਾਲ ਜੂਝਣ ਦੇ ਲਈ ਇੱਕ ਘੰਟੇ ਦੇ ਵਿੱਚ ਇਲਾਕਾ ਖਾਲੀ ਕਰਨ ਦੇ ਲਈ ਪਹਿਲਾਂ ਤੋਂ ਜਿਹੜੀਆਂ ਤਿਆਰੀਆਂ ਨੇ ਉਹ ਕਰ ਲਈਆਂ ਜਾਣ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉੱਤਰੀ ਅਲਬਰਟਾ ਦੇ ਇਲਾਕੇ ਦੇ ਵਿੱਚ ਇਹ ਭਿਆਨਕ ਅੱਗ ਲੱਗ ਚੁੱਕੀ ਹੈ, ਜਿੱਥੇ ਤੇਰਾਂ ਸੌ ਲੋਕ ਰਹਿੰਦੇ ਨੇ ਇੱਕ ਛੋਟੇ ਸ਼ਹਿਰ ਦੇ ਵਿੱਚ। ਉਹ ਤੋਂ ਮਹਿਜ ਅੱਠ ਕੁ ਕਿਲੋਮੀਟਰ ਦੀ ਦੂਰੀ ਤੇ ਭਿਆਨਕ ਅੱਗ ਲੱਗੀ ਹੋਈ ਆ। ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇਹ ਵੀ ਕੀ ਕਹਿਣਾ ਹੈ ਕਿ ਕਿਸੇ ਵੀ ਵੇਲੇ, ਹਾਲਾਂਕਿ ਉਹਨਾਂ ਦਾ ਕਹਿਣਾ ਕਿ ਤੇਜ਼ ਹਵਾਵਾਂ ਚੱਲ ਰਹੀਆਂ ਨੇ ਜਿਸ ਕਰਕੇ ਅੱਗ ਲਗਾਤਾਰ ਬੇਕਾਬੂ ਹੋ ਰਹੀ ਹੈ, ਤੇ ਉਹਨਾਂ ਦਾ ਇਹ ਵੀ ਕਹਿਣਾ ਕਿ ਕਿਸੇ ਵੀ ਵੇਲੇ ਜੇਕਰ ਹਵਾਵਾਂ ਦਾ ਰੁਖ ਹੋਰ ਤੇਜ਼ ਹੁੰਦਾ ਜਾਂ ਫਿਰ ਰੁੱਖ ਬਦਲਦਾ ਤਾਂ ਕਿਸੇ ਵੀ ਵੇਲੇ ਹਾਲਾਤ ਬਦਲ ਸਕਦੇ ਨੇ, ਪਰ ਲੋਕਾਂ ਨੂੰ ਕਿਸੇ ਵੀ ਵੇਲੇ ਇਲਾਕਾ ਖਾਲਾ ਖਾਲੀ ਕਰਨਾ ਪੈ ਸਕਦਾ, ਤਾਂ ਇਸ ਕਰਕੇ ਲੋਕ ਤਿਆਰ ਬਰ ਤਿਆਰ ਰਹਿਣ। ਤਾਂ ਉੱਤਰੀ ਅਲਬਰਟਾ ਦੇ ਇਲਾਕੇ ਦੇ ਵਿੱਚ ਤਕਰੀਬਨ ਸੋਲਾਂ ਸੌ ਹੈਕਟੇਅਰ ਜੰਗਲਾਂ ਨੂੰ ਜਿਹੜੀ ਭਿਆਨਕ ਅੱਗ ਲੱਗੀ ਹੋਈ ਹੈ।